ਦੋਸਤੋ, ਦੁਨੀਆ ਵਿੱਚ ਕਾਨੂੰਨ ਦੇ ਅਨੇਕਾਂ ਦਰਵਾਜ਼ੇ ਹੁੰਦੇ ਨੇ, ਜਿੱਥੇ ਗੁਨਾਹਗਾਰ ਨੂੰ ਸਜ਼ਾ ਤੇ ਪੀੜਤ ਨੂੰ ਇਨਸਾਫ ਦੇਣ ਦੇ ਦਾਅਵੇ ਕੀਤੇ ਜਾਂਦੇ ਨੇ। ਪਰ ਜਦੋਂ ਸਾਰੇ ਦਰਵਾਜ਼ੇ ਬੰਦ ਹੋ ਜਾਣ, ਤਦ ਇੱਕ ਅਜਿਹੀ ਅਦਾਲਤ ਹੁੰਦੀ ਹੈ ਜਿੱਥੇ ਨਾ ਕੋਈ ਜੱਜ ਮੌਜੂਦ ਹੁੰਦਾ, ਨਾ ਕੋਈ ਵਕੀਲ ਤੇ ਨਾ ਹੀ ਕੋਈ ਗਵਾਹ। ਉਹ ਅਦਾਲਤ ਸਿਰਫ ਕਰਮਾਂ ਦੇ ਸੱਚੇ ਸਬੂਤਾਂ ਤੇ ਨਿਰਭਰ ਕਰਦੀ ਹੈ। ਜਦੋਂ ਇੱਕ ਲਾਲਚੀ ਤੇ ਹੰਕਾਰੀ ਇਨਸਾਨ ਰੱਬ ਦੀ ਕਚਹਿਰੀ ਵਿੱਚ ਜਾ ਕੇ ਖੜਦਾ ਹੈ, ਤਾਂ ਇਨਸਾਫ ਦਾ ਇੱਕ ਅਜਿਹਾ ਦ੍ਰਿਸ਼ ਪ੍ਰਗਟ ਹੁੰਦਾ ਹੈ ਜੋ ਹਰ ਰੂਹ ਨੂੰ ਹਿਲਾ ਕੇ ਰੱਖ ਦਿੰਦਾ ਹੈ। ਕੀ ਹੁੰਦਾ ਹੈ ਜਦੋਂ ਰੱਬ ਦੀ ਅਦਾਲਤ ਵਿੱਚ ਫੈਸਲਾ ਹੁੰਦਾ ਹੈ, ਜਿੱਥੇ ਦੌਲਤ, ਪਦਵੀ ਤੇ ਸਮਰੱਥਾ ਸਭ ਕੁਝ ਵਿਅਰਥ ਸਾਬਤ ਹੁੰਦੇ ਨੇ? ਇਹ ਕਹਾਣੀ ਇੱਕ ਐਸੇ ਪ੍ਰਸ਼ਨ ਦੀ ਕਲਪਨਾ ਜਗਾਉਂਦੀ ਹੈ ਜਿੱਥੇ ਸਿਰਫ ਰੱਬ ਦੇ ਫੈਸਲੇ ਦੀ ਧਾਰਾ ਚੱਲਦੀ ਹੈ। ਇਸ ਕਹਾਣੀ ਦੇ ਰੂਬਰੂ ਹੋਣ ਦੇ ਲਈ ਤਿਆਰ ਹੋ ਜਾਓ ਤੇ ਆਪਣਾ ਪਿਆਰ ਅੰਤ ਤੱਕ ਬਣਾਈ ਰੱਖੋ। ਅੱਜ ਤੋਂ ਕਈ ਸੌ ਸਾਲ ਪਹਿਲਾਂ ਇੱਕ ਸ਼ਹਿਰ ਆਪਣੀ ਵਪਾਰਕ ਤਰੱਕੀ ਦੀ ਵਜ੍ਹਾ ਨਾਲ ਦੂਰ-ਦੂਰ ਤੱਕ ਜਾਣਿਆ ਜਾਂਦਾ ਸੀ। ਇਸੇ ਸ਼ਹਿਰ ਦੇ ਇੱਕ ਚੁਰਾਹੇ ਤੇ ਹਰ ਐਤਵਾਰ ਵਾਲੇ ਦਿਨ ਇੱਕ ਅਜੀਬ ਮੰਜ਼ਰ ਦੇਖਣ ਨੂੰ ਮਿਲਦਾ। ਇਸ ਦਿਨ ਸ਼ਹਿਰ ਦਾ ਇੱਕ ਅਮੀਰ ਵਿਅਕਤੀ ਆਪਣੇ ਹੱਥ ਵਿੱਚ ਇੱਕ ਕੋੜਾ ਫੜ ਕੇ ਉੱਚੀ ਆਵਾਜ਼ ਵਿੱਚ ਪੁਕਾਰਦਾ ਕਿ ਕੋਈ ਹੈ ਜੋ ਮੈਨੂੰ ਕੋੜੇ ਮਾਰੇ ਤੇ ਮੇਰੀ ਕਮਰ ਤੇ ਜ਼ਖਮ ਲਗਾਵੇ, ਮੈਂ ਬਦਲੇ ਵਿੱਚ ਉਸ ਨੂੰ ਇਨਾਮ ਦਿਆਂਗਾ। ਉਸ ਧਨੀ ਵਿਅਕਤੀ ਦਾ ਨਾਮ ਹਾਮਿਦ ਸੀ, ਜੋ ਉੱਚੀ ਆਵਾਜ਼ ਵਿੱਚ ਪੁਕਾਰਦਾ ਤੇ ਲੋਕਾਂ ਦੀਆਂ ਮਿੰਨਤਾਂ ਕਰਦਾ ਕਿ ਤੁਹਾਨੂੰ ਖੁਦਾ ਦਾ ਵਾਸਤਾ, ਮੇਰੀ ਇਸ ਕਮਰ ਤੇ ਕੋੜੇ ਮਾਰੋ ਤੇ ਬਦਲੇ ਵਿੱਚ ਮੇਰੇ ਤੋਂ ਸਿੱਕੇ ਲੈ ਲਵੋ। ਸ਼ਹਿਰ ਦੇ ਲੋਕ ਬੜੀ ਹੈਰਾਨੀ ਦੇ ਨਾਲ ਉਸ ਨੂੰ ਦੇਖਦੇ, ਕਿਉਂਕਿ ਇਸ ਸ਼ਹਿਰ ਦੇ ਲੋਕ ਰੱਬ ਨੂੰ ਮੰਨਣ ਵਾਲੇ ਤੇ ਉਸ ਤੋਂ ਡਰਨ ਵਾਲੇ ਸੀ। ਪਰ ਕਹਿੰਦੇ ਹੁੰਦੇ ਨੇ ਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਇਸੇ ਤਰ੍ਹਾਂ ਹਾਮਿਦ ਨੂੰ ਵੀ ਕੋਈ ਨਾ ਕੋਈ ਐਸਾ ਵਿਅਕਤੀ ਮਿਲ ਹੀ ਜਾਂਦਾ ਜੋ ਇਸ ਦੀ ਕਮਰ ਨੂੰ ਜ਼ਖਮੀ ਕਰਦਾ ਤੇ ਬਦਲੇ ਵਿੱਚ ਇਸ ਦੀ ਦੌਲਤ ਲੈ ਲੈਂਦਾ। ਇੱਧਰ ਸ਼ਹਿਰ ਦਾ ਬਾਦਸ਼ਾਹ ਬਹੁਤ ਹੀ ਨੇਕ ਦਿਲ ਤੇ ਖੁਦਾ ਨੂੰ ਮੰਨਣ ਵਾਲਾ ਇਨਸਾਨ ਸੀ। ਬਾਦਸ਼ਾਹ ਦੀ ਹਮੇਸ਼ਾ ਇਹ ਆਦਤ ਸੀ ਕਿ ਉਹ ਬਾਜ਼ਾਰਾਂ ਵਿੱਚ ਭੇਸ ਬਦਲ ਕੇ ਜਾਂਦਾ ਤੇ ਆਪਣੀ ਪਰਜਾ ਦੇ ਹਾਲਾਤ ਜਾਣਦਾ। ਇੱਕ ਦਿਨ ਇਤਫਾਕ ਦੇ ਨਾਲ ਬਾਦਸ਼ਾਹ ਭੇਸ ਬਦਲ ਕੇ ਬਾਜ਼ਾਰ ਦਾ ਦੌਰਾ ਕਰ ਰਿਹਾ ਸੀ ਕਿ ਉਸ ਨੂੰ ਇੱਕ ਜਗ੍ਹਾ ਲੋਕਾਂ ਦੀ ਭੀੜ ਲੱਗੀ ਹੋਈ ਨਜ਼ਰ ਆਈ। ਜਦੋਂ ਉਸਨੇ ਨੇੜੇ ਜਾ ਕੇ ਦੇਖਿਆ ਤਾਂ ਉਸ ਨੂੰ ਬੜੀ ਹੈਰਾਨੀ ਹੋਈ ਕਿ ਇੱਕ ਵਿਅਕਤੀ ਉੱਪਰ ਬੁਰੇ ਤਰੀਕੇ ਨਾਲ ਕੋੜਿਆਂ ਦੀ ਵਰਖਾ ਹੋ ਰਹੀ ਹੈ ਤੇ ਇਸ ਦੀ ਕਮਰ ਤੋਂ ਖੂਨ ਵਹਿ ਰਿਹਾ ਹੈ। ਬਾਦਸ਼ਾਹ ਨੇ ਆਪਣੇ ਸਾਥੀ ਨੂੰ ਪੁੱਛਿਆ ਕਿ ਇਹ ਵਿਅਕਤੀ ਕੌਣ ਹੈ ਤੇ ਇਸ ਨੂੰ ਕਿਸ ਗੁਨਾਹ ਦੀ ਸਜ਼ਾ ਮਿਲ ਰਹੀ ਹੈ? ਸਲਾਹਕਾਰ ਬੋਲਿਆ ਕਿ ਜਨਾਬ, ਨਾ ਤਾਂ ਇਸ ਆਦਮੀ ਨੂੰ ਕਿਸੇ ਗੁਨਾਹ ਦੀ ਕੋਈ ਸਜ਼ਾ ਦਿੱਤੀ ਗਈ ਹੈ ਤੇ ਨਾ ਹੀ ਮਾਰਨ ਵਾਲਾ ਕੋਈ ਜਲਾਦ ਹੈ। ਇਸ ਆਦਮੀ ਦਾ ਨਾਮ ਹਾਮਿਦ ਹੈ ਤੇ ਇਹ ਹਰ ਐਤਵਾਰ ਵਾਲੇ ਦਿਨ ਸ਼ਹਿਰ ਦੇ ਬਾਜ਼ਾਰ ਵਿੱਚ ਸਿਰਫ ਇਸ ਲਈ ਆਉਂਦਾ ਹੈ ਕਿ ਕੋਈ ਇਸ ਦੀ ਕਮਰ ਤੇ ਕੋੜੇ ਮਾਰੇ ਤੇ ਉਦੋਂ ਤੱਕ ਨਾ ਰੁਕੇ ਜਦੋਂ ਤੱਕ ਇਸ ਦੀ ਕਮਰ ਤੋਂ ਖੂਨ ਨਾ ਵਹਿਣ ਲੱਗੇ। ਹਜ਼ੂਰ, ਇਹ ਆਦਮੀ ਨਾ ਸਿਰਫ ਕੋੜੇ ਖਾਂਦਾ ਹੈ, ਸਗੋਂ ਮਾਰਨ ਵਾਲੇ ਨੂੰ ਚੰਗੀ ਖਾਸੀ ਰਕਮ ਵੀ ਦਿੰਦਾ ਹੈ। ਬਾਦਸ਼ਾਹ ਨੇ ਆਪਣੇ ਸਾਥੀ ਦੀ ਗੱਲ ਸੁਣੀ ਤੇ ਕਿਹਾ ਕਿ ਜੇਕਰ ਇਹ ਗੱਲ ਹੈ ਤਾਂ ਅੱਜ ਇਸ ਆਦਮੀ ਨੂੰ ਇੱਥੋਂ ਜਾਣ ਨਾ ਦੇਣਾ।
ਉਸ ਨੂੰ ਮੇਰੇ ਦਰਬਾਰ ਵਿੱਚ ਪੇਸ਼ ਕਰੋ। ਮੈਂ ਵੀ ਇਹ ਜਾਣਨਾ ਚਾਹੁੰਦਾ ਕਿ ਆਖਰ ਇਹ ਸ਼ਖਸ ਹੈ ਕੌਣ ਤੇ ਇਹ ਆਪਣੇ ਉੱਤੇ ਇੰਨਾ ਜ਼ੁਲਮ ਕਿਉਂ ਕਰਵਾਉਂਦਾ ਹੈ। ਸੋ ਹਾਮਿਦ ਨੂੰ ਬਾਦਸ਼ਾਹ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਹਾਮਿਦ ਆਪਣੀ ਜ਼ਖਮੀ ਕਮਰ ਦੇ ਨਾਲ ਬਾਦਸ਼ਾਹ ਦੇ ਕੋਲ ਪਹੁੰਚਿਆ। ਬਾਦਸ਼ਾਹ ਨੇ ਹਾਮਿਦ ਨੂੰ ਕਿਹਾ, ਮੈਂ ਬਾਜ਼ਾਰ ਵਿੱਚ ਆਪਣੀਆਂ ਅੱਖਾਂ ਦੇ ਨਾਲ ਤੈਨੂੰ ਕੋੜੇ ਖਾਂਦਿਆਂ ਹੋਇਆ ਦੇਖਿਆ ਹੈ। ਹੁਣ ਮੈਨੂੰ ਦੱਸ ਦੇ ਕਿ ਤੂੰ ਆਪਣੀ ਕਮਰ ਤੇ ਕੋੜੇ ਕਿਉਂ ਖਾਂਦਾ ਹੈ ਤੇ ਇਸ ਦੇ ਬਦਲੇ ਲੋਕਾਂ ਨੂੰ ਰਕਮ ਵੀ ਦਿੰਦਾ ਹੈ, ਇਸ ਤਰ੍ਹਾਂ ਕਿਉਂ? ਬਾਦਸ਼ਾਹ ਨੇ ਕਿਹਾ ਕਿ ਕਿਤੇ ਤੂੰ ਕੋਈ ਜਾਦੂਗਰ ਤਾਂ ਨਹੀਂ? ਹਾਮਿਦ ਬੋਲਿਆ, ਹਜ਼ੂਰ, ਮੈਂ ਤੁਹਾਡੇ ਇਸ ਦਰਬਾਰ ਵਿੱਚ ਜ਼ਿਆਦਾ ਦੇਰ ਖੜ੍ਹਾ ਰਹਿਣ ਦੇ ਕਾਬਲ ਵੀ ਨਹੀਂ ਹਾਂ। ਦੁਨੀਆ ਵਿੱਚ ਮੇਰੇ ਵਰਗਾ ਕੋਈ ਬਦਨਸੀਬ, ਲਾਲਚੀ ਤੇ ਜ਼ਾਲਮ ਸ਼ਾਇਦ ਹੀ ਕੋਈ ਹੋਵੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਇਸ ਬਦਕਿਸਮਤ ਦੀ ਕਹਾਣੀ ਸੁਣ ਕੇ ਆਪਣਾ ਸਮਾਂ ਬਰਬਾਦ ਨਾ ਕਰੋ। ਪਰ ਜਦੋਂ ਬਾਦਸ਼ਾਹ ਨੇ ਜ਼ਿੱਦ ਕੀਤੀ ਤਾਂ ਹਾਮਿਦ ਨੇ ਆਪਣੀ ਕਹਾਣੀ ਇਸ ਤਰ੍ਹਾਂ ਸ਼ੁਰੂ ਕੀਤੀ, ਹਜ਼ੂਰ, ਇਸ ਸ਼ਹਿਰ ਤੋਂ ਕਈ ਕੋਹਾਂ ਦੂਰ ਇੱਕ ਬਸਤੀ ਹੈ। ਕਈ ਵਾਰ ਸਾਲ ਭਰ ਮੀਂਹ ਨਹੀਂ ਪੈਂਦਾ, ਜਿਸ ਕਾਰਨ ਖੇਤੀਬਾੜੀ ਕਰਨਾ ਮੁਸ਼ਕਲ ਹੁੰਦਾ ਹੈ। ਇਸੇ ਵਜ੍ਹਾ ਨਾਲ ਉਸ ਸਮੇਂ ਉਸ ਬਸਤੀ ਤੇ ਗਰੀਬੀ ਭਾਰੀ ਪੈ ਜਾਂਦੀ ਹੈ। ਉਸ ਬਸਤੀ ਵਿੱਚ ਹਰ ਵਿਅਕਤੀ ਗਰੀਬ ਸੀ, ਪਰ ਸਿਰਫ ਇੱਕ ਵਿਅਕਤੀ ਸੀ ਜੋ ਬਹੁਤ ਹੀ ਅਮੀਰ ਸੀ। ਉਸ ਦੇ ਕੋਲ ਦੌਲਤ ਦੇ ਢੇਰ ਸੀ, ਜਿਵੇਂ ਰੱਬ ਨੇ ਆਪਣਾ ਸਾਰਾ ਖਜ਼ਾਨਾ ਉਸ ਦੇ ਹਵਾਲੇ ਕਰ ਦਿੱਤਾ ਹੋਵੇ। ਹਜ਼ੂਰ, ਉਹ ਵਿਅਕਤੀ ਬਹੁਤ ਹੀ ਜ਼ਾਲਮ ਤੇ ਲਾਲਚੀ ਵੀ ਸੀ। ਉਹ ਕਦੇ ਵੀ ਕਿਸੇ ਗਰੀਬ ਦੀ ਦੌਲਤ ਮਾਰਨ ਦਾ ਮੌਕਾ ਹੱਥੋਂ ਨਹੀਂ ਜਾਣ ਦਿੰਦਾ ਸੀ। ਜਦੋਂ ਵੀ ਕਿਸੇ ਗਰੀਬ ਤੇ ਕੋਈ ਮੁਸੀਬਤ ਆਉਂਦੀ, ਉਸ ਨੂੰ ਇਸ ਗੱਲ ਵਿੱਚ ਬਹੁਤ ਖੁਸ਼ੀ ਮਿਲਦੀ। ਬਾਦਸ਼ਾਹ ਨੇ ਹੈਰਾਨੀ ਨਾਲ ਪੁੱਛਿਆ, ਤੇਰੇ ਕੋੜੇ ਖਾਣ ਨਾਲ ਉਸ ਵਿਅਕਤੀ ਦਾ ਕੀ ਸਬੰਧ ਹੈ? ਹਾਮਿਦ ਬੋਲਿਆ, ਜਨਾਬ, ਬਹੁਤ ਹੀ ਗਹਿਰਾ ਸਬੰਧ ਹੈ, ਕਿਉਂਕਿ ਉਹ ਸ਼ਖਸ ਮੈਂ ਹੀ ਹਾਂ ਜੋ ਤੁਹਾਡੇ ਸਾਹਮਣੇ ਖੜ੍ਹਾ ਆਪਣੀ ਕਹਾਣੀ ਬਿਆਨ ਕਰ ਰਿਹਾ ਹੈ। ਮੇਰੀ ਮਲਕੀਅਤ ਵਿੱਚ ਇੱਕ ਵੱਡਾ ਪਹਾੜ ਸੀ, ਜਿਹਦੇ ਵਿੱਚੋਂ ਬਹੁਤ ਕੀਮਤੀ ਪੱਥਰ ਨਿਕਲਦਾ ਸੀ। ਉਹ ਪੱਥਰ ਸੋਹਣੀਆਂ ਇਮਾਰਤਾਂ ਬਣਾਉਣ ਲਈ ਵਰਤਿਆ ਜਾਂਦਾ ਸੀ। ਵੱਡੇ ਵੱਡੇ ਸ਼ਹਿਰਾਂ ਵਿੱਚ ਸ਼ਾਇਦ ਹੀ ਕੋਈ ਐਸਾ ਮਹਿਲ ਹੋਵੇ ਜਿਹਦੇ ਵਿੱਚ ਇਸ ਪਹਾੜ ਦੇ ਪੱਥਰ ਦੀ ਵਰਤੋਂ ਨਾ ਹੋਈ ਹੋਵੇ। ਇੱਥੋਂ ਤੱਕ ਕਿ ਤੁਹਾਡੇ ਇਸ ਦਰਬਾਰ ਨੂੰ ਬਣਾਉਣ ਵਿੱਚ ਵੀ ਉਸੇ ਪਹਾੜ ਦੇ ਪੱਥਰ ਦੀ ਵਰਤੋਂ ਕੀਤੀ ਗਈ ਹੈ, ਜੋ ਅਜੇ ਵੀ ਮੇਰੀ ਮਲਕੀਅਤ ਵਿੱਚ ਹੈ। ਮੇਰੀ ਬਸਤੀ ਦੇ ਲਗਭਗ ਸਾਰੇ ਲੋਕ ਮੇਰੇ ਕੋਲ ਮਜ਼ਦੂਰੀ ਕਰਦੇ ਸੀ। ਬਸਤੀ ਦੇ ਲੋਕ ਮਜਬੂਰੀ ਵਿੱਚ ਆਪਣੇ ਪਰਿਵਾਰ ਦਾ ਪੇਟ ਭਰਨ ਲਈ ਮੇਰੇ ਵਰਗੇ ਜ਼ਾਲਮ ਨੂੰ ਸਹਿੰਦੇ ਸੀ। ਮੈਂ ਮਜ਼ਦੂਰਾਂ ਨੂੰ ਦਿਹਾੜੀ ਦਿੰਦੇ ਸਮੇਂ ਇੱਕ ਖਾਸ ਤਰ੍ਹਾਂ ਦੀ ਸ਼ਰਤ ਲਾਈ ਹੋਈ ਸੀ। ਮੈਂ ਮਜ਼ਦੂਰਾਂ ਦੀ ਦਿਨ ਭਰ ਦੀ ਮਿਹਨਤ ਦਾ ਮੁਆਵਜ਼ਾ ਉਦੋਂ ਹੀ ਦਿੰਦਾ ਸੀ ਜਦੋਂ ਮੈਂ ਉਹਨਾਂ ਦੀ ਕਮਰ ਨੂੰ ਦੇਖਦਾ। ਜੇਕਰ ਮਜ਼ਦੂਰ ਦੀ ਕਮਰ ਪੱਥਰ ਢੋਣ ਨਾਲ ਜ਼ਖਮੀ ਹੋਈ ਹੋਵੇ ਤੇ ਖੂਨ ਵਹਿ ਰਿਹਾ ਹੋਵੇ, ਤਾਂ ਹੀ ਉਸ ਨੂੰ ਉਸ ਦਿਨ ਦੀ ਦਿਹਾੜੀ ਮਿਲਦੀ ਸੀ। ਸ਼ਾਮ ਨੂੰ ਗਰੀਬ ਮਜ਼ਦੂਰ ਇੱਕ ਕਤਾਰ ਵਿੱਚ ਖੜ੍ਹੇ ਹੋ ਜਾਂਦੇ ਤੇ ਹਰ ਇੱਕ ਮਜ਼ਦੂਰ ਆਪਣੀ ਕਮਰ ਤੋਂ ਕੱਪੜਾ ਹਟਾ-ਹਟਾ ਕੇ ਦਿਖਾਉਂਦਾ, ਜਿਸ ਦੀ ਕਮਰ ਤੋਂ ਖੂਨ ਨਿਕਲ ਰਿਹਾ ਹੋਵੇ ਜਾਂ ਜਿਹਦੀ ਕਮਰ ਤੇ ਜ਼ਖਮਾਂ ਦੇ ਨਿਸ਼ਾਨ ਹੁੰਦੇ।
ਉਸ ਨੂੰ ਉਸ ਦਿਨ ਦੀ ਦਿਹਾੜੀ ਮਿਲ ਜਾਂਦੀ ਸੀ। ਉਹ ਗਰੀਬ ਆਪਣੇ ਘਰ ਪਰਿਵਾਰ ਲਈ ਕੁਝ ਖਾਣ ਪੀਣ ਦਾ ਇੰਤਜ਼ਾਮ ਹੋਣ ਦੀ ਆਸ ਵਿੱਚ ਆਪਣੀ ਕਮਰ ਦੇ ਦਰਦ ਨੂੰ ਭੁਲਾ ਦਿੰਦੇ ਸੀ। ਮੇਰੇ ਲਾਲਚ ਨੇ ਮੇਰੇ ਦਿਮਾਗ ਤੇ ਐਸਾ ਮਲਬਾ ਪਾਇਆ ਕਿ ਮੈਂ ਇੱਕ ਜ਼ਾਲਮ ਦਰਿੰਦਾ ਬਣ ਗਿਆ। ਮੇਰੇ ਕੋਲ ਦੌਲਤ ਦੀ ਕੋਈ ਕਮੀ ਨਹੀਂ ਸੀ ਤੇ ਉਸ ਤੋਂ ਵੱਧ ਕੇ ਖੁਦਾ ਨੇ ਮੈਨੂੰ ਔਲਾਦ ਦੀ ਦਾਤ ਨਾਲ ਵੀ ਨਿਵਾਜਿਆ। ਸੁਣਿਆ ਹੈ ਕਿ ਜਦੋਂ ਇਨਸਾਨ ਦੀ ਆਪਣੀ ਔਲਾਦ ਹੋ ਜਾਵੇ ਤਾਂ ਉਸ ਵਿੱਚ ਰਹਿਮਦਿਲੀ ਦਾ ਜਜ਼ਬਾ ਪੈਦਾ ਹੋ ਜਾਂਦਾ ਹੈ, ਪਰ ਬੇਟੇ ਦੀ ਪੈਦਾਇਸ਼ ਨੇ ਵੀ ਮੇਰੀਆਂ ਅੱਖਾਂ ਤੇ ਬੰਨ੍ਹੀ ਹੋਈ ਜ਼ੁਲਮ ਦੀ ਪੱਟੀ ਨਾ ਖੋਲ੍ਹੀ। ਮੇਰਾ ਬੇਟਾ ਅਜੇ ਛੋਟੀ ਉਮਰ ਦਾ ਸੀ, ਪਰ ਮੈਨੂੰ ਹਮੇਸ਼ਾ ਇਹ ਮਹਿਸੂਸ ਹੁੰਦਾ ਸੀ ਕਿ ਉਹ ਮੇਰੇ ਇਸ ਕੰਮ ਨੂੰ ਪਸੰਦ ਨਹੀਂ ਕਰਦਾ। ਇਸੇ ਵਜ੍ਹਾ ਨਾਲ ਮੈਂ ਫੈਸਲਾ ਕੀਤਾ ਕਿ ਮੈਂ ਆਪਣੇ ਬੇਟੇ ਨੂੰ ਪੜ੍ਹਾਈ ਦੇ ਬਹਾਨੇ ਸ਼ਹਿਰ ਭੇਜ ਦੇਵਾਂਗਾ ਤਾਂ ਜੋ ਮੈਨੂੰ ਆਪਣੇ ਬੇਟੇ ਦਾ ਸਾਹਮਣਾ ਨਾ ਕਰਨਾ ਪਵੇ। ਇਸ ਤਰ੍ਹਾਂ ਮੇਰਾ ਬੇਟਾ ਸ਼ਹਿਰ ਦੀ ਇੱਕ ਪਾਠਸ਼ਾਲਾ ਵਿੱਚ ਪੜ੍ਹਨ ਚਲਾ ਗਿਆ ਤੇ ਮੈਂ ਆਪਣੇ ਅੱਤਿਆਚਾਰ ਵਾਲੇ ਕੰਮਾਂ ਵਿੱਚ ਕਈ ਸਾਲ ਬਿਤਾ ਦਿੱਤੇ। ਕਈ ਵਾਰ ਇੱਦਾਂ ਹੁੰਦਾ ਸੀ ਕਿ ਪਹਾੜ ਤੇ ਮਜ਼ਦੂਰੀ ਕਰਦੇ ਸਮੇਂ ਕੋਈ ਨਾ ਕੋਈ ਮਜ਼ਦੂਰ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ। ਦੋਸਤੋ, ਬਾਦਸ਼ਾਹ ਤੇ ਉਸਦੇ ਦਰਬਾਰੀ ਬੜੀ ਗੌਰ ਨਾਲ ਹਾਮਦ ਦੀ ਦਾਸਤਾਨ ਸੁਣਦੇ ਜਾ ਰਹੇ ਸੀ, ਪਰ ਹਾਮਦ ਅਚਾਨਕ ਕੁਝ ਦੇਰ ਲਈ ਖਾਮੋਸ਼ ਹੋ ਗਿਆ ਤੇ ਉਹਦੀਆਂ ਅੱਖਾਂ ਤੋਂ ਹੰਝੂ ਵਗਣ ਲੱਗੇ। ਫਿਰ ਉਹ ਕਹਿਣ ਲੱਗਾ, ਜਨਾਬ, ਮੇਰੇ ਮਜ਼ਦੂਰਾਂ ਵਿੱਚੋਂ ਇੱਕ ਮਜ਼ਦੂਰ ਬਹੁਤ ਹੀ ਕਮਜ਼ੋਰ ਸਰੀਰ ਦਾ ਸੀ। ਉਹ ਮਜ਼ਦੂਰ ਆਪਣੀਆਂ ਦੋ ਧੀਆਂ ਤੇ ਇੱਕ ਪਤਨੀ ਦੀ ਪਰਵਰਿਸ਼ ਕਰਦਾ ਸੀ, ਪਰ ਫਿਰ ਵੀ ਸਭ ਤੋਂ ਜ਼ਿਆਦਾ ਉਹੀ ਮਜ਼ਦੂਰ ਮੇਰੇ ਜ਼ੁਲਮ ਦਾ ਸ਼ਿਕਾਰ ਬਣਦਾ ਸੀ। ਸੋ ਆਪਣੀ ਕਮਜ਼ੋਰੀ ਦੀ ਵਜ੍ਹਾ ਨਾਲ ਉਹ ਆਪਣੀ ਕਮਰ ਤੇ ਇੱਕ ਕੱਪੜਾ ਰੱਖ ਕੇ ਪੱਥਰ ਢੋਂਦਾ ਸੀ ਤੇ ਸ਼ਾਮ ਨੂੰ ਮੈਨੂੰ ਦਿਖਾਉਂਦਾ ਸੀ ਕਿ ਸਭ ਤੋਂ ਜ਼ਿਆਦਾ ਉਸਨੇ ਕੰਮ ਕੀਤਾ ਹੈ। ਪਰ ਮੈਂ ਆਪਣੀ ਸ਼ਰਤ ਤੇ ਕਾਇਮ ਰਹਿੰਦਾ ਤੇ ਉਸ ਤੋਂ ਜ਼ਖਮੀ ਕਮਰ ਦਿਖਾਉਣ ਦੀ ਮੰਗ ਕਰਦਾ। ਜਦੋਂ ਉਹ ਆਪਣੇ ਜ਼ਖਮ ਨਾ ਦਿਖਾ ਪਾਉਂਦਾ ਤਦ ਮੈਂ ਉਸ ਨੂੰ ਖਾਲੀ ਹੱਥ ਵਾਪਸ ਭੇਜ ਦਿੰਦਾ। ਹਜ਼ੂਰ, ਇੱਕ ਵਾਰ ਇਸ ਤਰ੍ਹਾਂ ਹੋਇਆ ਕਿ ਇਸ ਗਰੀਬ ਨੇ ਤਿੰਨ ਦਿਨ ਲਗਾਤਾਰ ਕੰਮ ਕੀਤਾ, ਪਰ ਤਿੰਨ ਦਿਨਾਂ ਵਿੱਚ ਵੀ ਉਹਦੀ ਕਮਰ ਜ਼ਖਮੀ ਨਾ ਹੋਈ। ਮੈਂ ਆਪਣੇ ਮਨ ਵਿੱਚ ਖੁਸ਼ ਹੋ ਰਿਹਾ ਸੀ ਕਿ ਬਿਨਾਂ ਦਿਹਾੜੀ ਦਿੱਤੇ ਕੰਮ ਹੋ ਰਿਹਾ ਹੈ। ਮੈਂ ਉਹਨੂੰ ਤਿੰਨ ਦਿਨ ਲਗਾਤਾਰ ਪੈਸੇ ਨਹੀਂ ਦਿੱਤੇ ਤੇ ਹਰ ਵਾਰ ਖਾਲੀ ਹੱਥ ਹੀ ਵਾਪਸ ਭੇਜ ਦਿੱਤਾ। ਹਰ ਵਾਰ ਉਹ ਗਰੀਬ ਮੇਰੇ ਸਾਹਮਣੇ ਹੰਝੂ ਵਹਾ ਵਹਾ ਕੇ ਬੇਨਤੀ ਕਰਦਾ ਕਿ ਜੇਕਰ ਦਿਹਾੜੀ ਨਹੀਂ ਤਾਂ ਖੁਦਾ ਦੇ ਵਾਸਤੇ ਕੁਝ ਖਾਣ ਨੂੰ ਹੀ ਦੇ ਦਿਓ ਤਾਂ ਜੋ ਮੇਰੇ ਪਰਿਵਾਰ ਦਾ ਪੇਟ ਭਰ ਸਕੇ। ਹਜ਼ੂਰ, ਮੈਨੂੰ ਯਕੀਨ ਹੈ ਕਿ ਜੇਕਰ ਉਹ ਗਰੀਬ ਕਿਸੇ ਪੱਥਰ ਦੇ ਸਾਹਮਣੇ ਵੀ ਬੇਨਤੀ ਕਰਦਾ ਤਾਂ ਉਹ ਪੱਥਰ ਵੀ ਪਿਘਲ ਜਾਂਦਾ, ਪਰ ਮੇਰੇ ਜ਼ਾਲਮ ਤੇ ਇਹਦਾ ਕੋਈ ਅਸਰ ਨਾ ਹੋਇਆ। ਉਸ ਦੇ ਬੀਵੀ ਬੱਚੇ ਤਿੰਨ ਦਿਨ ਤੋਂ ਭੁੱਖੇ ਸੀ। ਜਦੋਂ ਉਹ ਘਰੇ ਜਾਂਦਾ ਤਾਂ ਉਸ ਦੀ ਪਤਨੀ ਉਸ ਤੋਂ ਪੁੱਛਦੀ ਕਿ ਕੁਝ ਖਾਣ ਲਈ ਲਿਆ ਕਿ ਨਹੀਂ, ਤੇ ਉਹ ਮਜ਼ਦੂਰ ਇਹੀ ਜਵਾਬ ਦਿੰਦਾ ਕਿ ਅੱਜ ਵੀ ਉਹ ਮਾਲਕ ਦੀ ਸ਼ਰਤ ਪੂਰੀ ਨਹੀਂ ਕਰ ਸਕਿਆ। ਹਜ਼ੂਰ, ਚੌਥੇ ਦਿਨ ਜਦੋਂ ਉਹ ਮਜ਼ਦੂਰ ਸ਼ਾਮ ਨੂੰ ਦਿਹਾੜੀ ਲੈਣ ਆਇਆ ਤਾਂ ਮੈਨੂੰ ਇਹ ਦੇਖ ਕੇ ਬੜਾ ਗੁੱਸਾ ਆਇਆ ਕਿ ਅੱਜ ਉਸ ਦੀ ਕਮਰ ਜ਼ਖਮੀ ਸੀ। ਮੈਂ ਤਾਂ ਸੋਚ ਰਿਹਾ ਸੀ ਕਿ ਅੱਜ ਵੀ ਉਸ ਨੂੰ ਦਿਹਾੜੀ ਨਹੀਂ ਦੇਣੀ ਪਵੇਗੀ, ਪਰ ਜੋ ਵੀ ਸੀ ਮੈਂ ਉਸ ਨੂੰ ਦਿਹਾੜੀ ਦੇ ਦਿੱਤੀ। ਉਸ ਨੇ ਕੰਬਦੇ ਹੋਏ ਹੱਥਾਂ ਨਾਲ ਪੈਸੇ ਫੜੇ ਤੇ ਆਪਣੇ ਘਰ ਲਈ ਰਵਾਨਾ ਹੋ ਗਿਆ, ਪਰ ਭੁੱਖ ਦੇ ਕਾਰਨ ਉਹ ਇਸ ਕਦਰ ਕਮਜ਼ੋਰ ਹੋ ਗਿਆ ਕਿ ਉਹ ਘਰ ਤੱਕ ਨਹੀਂ ਪਹੁੰਚ ਸਕਿਆ ਤੇ ਰਾਹ ਵਿੱਚ ਹੀ ਮੌਤ ਨੇ ਉਸ ਨੂੰ ਆਪਣੀ ਗੋਦ ਵਿੱਚ ਲੈ ਲਿਆ।
ਅਗਲੇ ਦਿਨ ਮੇਰੇ ਦਰਵਾਜ਼ੇ ਤੇ ਦਸਤਕ ਹੋਈ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਕਿ ਇੱਕ ਔਰਤ ਮੇਰੇ ਦਰਵਾਜ਼ੇ ਦੇ ਸਾਹਮਣੇ ਖੜ੍ਹੀ ਸੀ। ਉਹਦੇ ਬੁੱਲ੍ਹ ਸੁੱਕੇ ਹੋਏ ਸੀ। ਉਹਦੇ ਚਿਹਰੇ ਤੋਂ ਰੌਣਕ ਇਸ ਤਰ੍ਹਾਂ ਗਾਇਬ ਸੀ ਜਿਵੇਂ ਰੇਤ ਦੇ ਮੈਦਾਨ ਤੋਂ ਪਾਣੀ। ਉਹਦੇ ਕੋਲ ਦੋ ਨਿੱਕੀਆਂ ਬੱਚੀਆਂ ਸੀ ਜੋ ਆਪਣੀਆਂ ਅੱਖਾਂ ਦੇ ਵਿੱਚ ਇੱਕ ਅਣਜਾਣ ਖੌਫ ਲੈ ਕੇ ਖੜ੍ਹੀਆਂ ਸੀ। ਇਹ ਔਰਤ ਉਸੇ ਗਰੀਬ ਦੀ ਪਤਨੀ ਸੀ ਜਿਹਦੇ ਤੇ ਮੈਂ ਜ਼ੁਲਮ ਦੇ ਪਹਾੜ ਤੋੜੇ ਸੀ। ਇਸ ਵਿਧਵਾ ਨੇ ਮੈਨੂੰ ਹੱਥ ਚੁੱਕ ਕੇ ਬਦਦੁਆਵਾਂ ਦਿੰਦੇ ਹੋਏ ਕਿਹਾ ਕਿ ਤੂੰ ਮੇਰੇ ਪਤੀ ਨੂੰ ਕਤਲ ਕਰ ਦਿੱਤਾ ਹੈ, ਹੁਣ ਮੈਂ ਤੇਰੀ ਸ਼ਿਕਾਇਤ ਕਰਾਂਗੀ। ਇੰਨਾ ਕਹਿ ਕੇ ਉਹ ਔਰਤ ਉੱਥੋਂ ਚਲੀ ਗਈ। ਉਸ ਦਿਨ ਤੋਂ ਮੈਂ ਭਾਰੀ ਦਬਾਅ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ। ਮੇਰੇ ਮਨ ਵਿੱਚ ਇੱਕ ਗੱਲ ਘੁੰਮਦੀ ਰਹੀ ਕਿ ਇਹ ਔਰਤ ਹੁਣ ਸਿੱਧਾ ਕਾਜੀ ਦੇ ਕੋਲ ਜਾਵੇਗੀ ਤੇ ਮੇਰੀ ਸ਼ਿਕਾਇਤ ਕਰੇਗੀ, ਤੇ ਜੇਕਰ ਕਾਜੀ ਕੋਲ ਮੇਰੀ ਸ਼ਿਕਾਇਤ ਹੋ ਗਈ ਤਾਂ ਯਕੀਨਨ ਮੈਨੂੰ ਮੌਤ ਦੀ ਸਜ਼ਾ ਮਿਲੇਗੀ। ਸੋ ਕੁਝ ਹੀ ਦਿਨਾਂ ਬਾਅਦ ਫਿਰ ਤੋਂ ਦਰਵਾਜ਼ੇ ਤੇ ਦਸਤਕ ਹੋਈ। ਹੁਣ ਜਦ ਮੈਂ ਖੁਦ ਵੀ ਡਰਿਆ ਹੋਇਆ ਸੀ, ਮੈਂ ਆਪਣੇ ਨੌਕਰ ਨੂੰ ਭੇਜਿਆ। ਨੌਕਰ ਵਾਪਸ ਆਇਆ ਤੇ ਕਹਿਣ ਲੱਗਾ ਕਿ ਦਰਵਾਜ਼ੇ ਤੇ ਇੱਕ ਸੁਨੇਹਾਕਾਰ ਆਇਆ ਹੈ ਤੇ ਉਸ ਦੇ ਹੱਥ ਵਿੱਚ ਇੱਕ ਖਤ ਮੌਜੂਦ ਹੈ। ਮੈਂ ਸੋਚਿਆ ਕਿ ਜ਼ਰੂਰ ਉਸ ਔਰਤ ਨੇ ਕਾਜੀ ਕੋਲ ਮੇਰੀ ਸ਼ਿਕਾਇਤ ਕਰ ਦਿੱਤੀ ਹੈ ਤੇ ਇਹ ਸੁਨੇਹਾਕਾਰ ਵੀ ਕਾਜੀ ਨੇ ਹੀ ਭੇਜਿਆ ਹੋਵੇਗਾ। ਇਸ ਲਈ ਮੈਂ ਆਪਣੇ ਨੌਕਰ ਨੂੰ ਕਿਹਾ ਕਿ ਜਾ ਕੇ ਉਹਨੂੰ ਕਹਿ ਦੇ ਕਿ ਮਾਲਕ ਘਰ ਵਿੱਚ ਨਹੀਂ ਹੈ। ਇਸ ਤਰ੍ਹਾਂ ਉਹ ਸੁਨੇਹਾਕਾਰ ਵਾਪਸ ਚਲਿਆ ਗਿਆ। ਹੁਣ ਮੇਰੀ ਹਾਲਤ ਡਰ ਦੇ ਮਾਰੇ ਬਹੁਤ ਹੀ ਖਰਾਬ ਹੋਣ ਲੱਗੀ। ਮੇਰੇ ਦਿਨ ਦਾ ਚੈਨ ਤੇ ਰਾਤ ਦੀ ਨੀਂਦ ਵੀ ਹਰਾਮ ਹੋ ਗਈ। ਜਦੋਂ ਕਦੇ ਮੇਰੀ ਅੱਖ ਲੱਗ ਵੀ ਜਾਂਦੀ ਤਾਂ ਉਸ ਮਜ਼ਦੂਰ ਦੀ ਬੇਵਸ ਪਤਨੀ ਮੇਰੇ ਖੁਆਬ ਵਿੱਚ ਆਉਂਦੀ ਤੇ ਕਹਿੰਦੀ, ਮੈਂ ਤੇਰੀ ਸ਼ਿਕਾਇਤ ਕਰ ਦਿੱਤੀ ਹੈ, ਹੁਣ ਸਜ਼ਾ ਭੁਗਤਣ ਲਈ ਤਿਆਰ ਹੋ ਜਾ। ਇਸ ਤੋਂ ਬਾਅਦ ਉਸ ਦਾ ਹਾਸਾ ਸੁਣ ਕੇ ਮੇਰੀ ਅੱਖ ਖੁੱਲ੍ਹ ਜਾਂਦੀ। ਦੂਜੇ ਪਾਸੇ ਉਹ ਸੁਨੇਹਾਕਾਰ ਹਰ ਰੋਜ਼ ਮੇਰੇ ਦਰਵਾਜ਼ੇ ਤੇ ਆਉਂਦਾ ਤੇ ਮੈਂ ਹਰ ਵਾਰ ਉਸ ਨੂੰ ਵਾਪਸ ਭੇਜ ਦਿੰਦਾ, ਕਿਉਂਕਿ ਮੈਂ ਕਾਜੀ ਦੇ ਸਾਹਮਣੇ ਪੇਸ਼ ਨਹੀਂ ਸੀ ਹੋਣਾ ਚਾਹੁੰਦਾ। ਮੈਂ ਇਹੀ ਸੋਚਦਾ ਸੀ ਕਿ ਸ਼ਾਇਦ ਇਹ ਕੰਮ ਚਲਾਕੀ ਨਾਲ ਟਾਲਿਆ ਜਾ ਸਕੇ, ਪਰ ਕਹਿੰਦੇ ਹੁੰਦੇ ਆ ਨਾ ਕਿ ਰੱਬ ਦੀ ਲਾਠੀ ਆਵਾਜ਼ ਨਹੀਂ ਕਰਦੀ। ਰੱਬ ਨੇ ਜੋ ਮੈਨੂੰ ਮੌਕਾ ਦਿੱਤਾ ਸੀ, ਸ਼ਾਇਦ ਉਸ ਦੀ ਮਿਆਦ ਹੁਣ ਖਤਮ ਹੋ ਚੁੱਕੀ ਸੀ ਤੇ ਮੇਰੀ ਪਕੜ ਦਾ ਸਮਾਂ ਆ ਪਹੁੰਚਿਆ ਸੀ। ਉਸ ਦਿਨ ਮੇਰੇ ਉੱਤੇ ਦੁੱਖਾਂ ਦਾ ਇੱਕ ਅਜਿਹਾ ਪਹਾੜ ਟੁੱਟਿਆ ਜਿਸ ਨੂੰ ਸਹਿਣ ਦੀ ਮੇਰੇ ਵਿੱਚ ਹਿੰਮਤ ਵੀ ਨਹੀਂ ਸੀ। ਮੇਰੇ ਬੇਅੰਤ ਜ਼ੁਲਮਾਂ ਦਾ ਬਦਲਾ ਅੱਜ ਮੈਨੂੰ ਮਿਲਣ ਵਾਲਾ ਸੀ। ਹਜ਼ੂਰ, ਉਸ ਦਿਨ ਇੱਕ ਵਾਰ ਫਿਰ ਮੇਰੇ ਦਰਵਾਜ਼ੇ ਤੇ ਦਸਤਕ ਹੋਈ। ਮੈਂ ਫਿਰ ਇਹੀ ਸੋਚਿਆ ਕਿ ਕਾਜੀ ਦਾ ਸੁਨੇਹਾ ਆਇਆ ਹੋਵੇਗਾ, ਪਰ ਮੇਰੇ ਨੌਕਰ ਨੇ ਆ ਕੇ ਦੱਸਿਆ ਕਿ ਕੋਈ ਆਦਮੀ ਆਇਆ ਹੈ ਜੋ ਆਪਣੇ ਨਾਲ ਇੱਕ ਘੋੜਾ ਗੱਡੀ ਲੈ ਕੇ ਆਇਆ ਹੈ। ਮੈਂ ਜਲਦੀ ਨਾਲ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਕਿ ਇੱਕ ਆਦਮੀ ਦਰਵਾਜ਼ੇ ਤੇ ਖੜ੍ਹਾ ਹੈ ਤੇ ਆਪਣੇ ਨਾਲ ਇੱਕ ਘੋੜਾ ਗੱਡੀ ਲੈ ਕੇ ਆਇਆ ਹੈ। ਇਸ ਘੋੜਾ ਗੱਡੀ ਉੱਪਰ ਕਫਨ ਵਿੱਚ ਲਪੇਟੀ ਹੋਈ ਕਿਸੇ ਦੀ ਲਾਸ਼ ਦਿਖ ਰਹੀ ਸੀ, ਜਿਸ ਵਿੱਚੋਂ ਅਜੇ ਵੀ ਖੂਨ ਵਹਿ ਰਿਹਾ ਸੀ। ਮੈਂ ਕਫਨ ਹਟਾ ਕੇ ਵੇਖਿਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਜਨਾਬ, ਉਹ ਖੂਨ ਨਾਲ ਲੱਥਪੱਥ ਲਾਸ਼ ਕਿਸੇ ਹੋਰ ਦੀ ਨਹੀਂ, ਸਗੋਂ ਮੇਰੇ ਆਪਣੇ ਬੇਟੇ ਦੀ ਸੀ। ਆਪਣੇ ਬੇਟੇ ਦੀ ਲਾਸ਼ ਆਪਣੀਆਂ ਅੱਖਾਂ ਦੇ ਸਾਹਮਣੇ ਵੇਖ ਕੇ ਮੇਰੀ ਅਕਲ ਗੁੰਮ ਹੋ ਗਈ। ਮੈਂ ਆਪਣੇ ਬੇਟੇ ਦੀ ਲਾਸ਼ ਨੂੰ ਚਿੰਬੜ ਕੇ ਧਾਹਾਂ ਮਾਰ-ਮਾਰ ਰੋਇਆ।
ਜਦੋਂ ਮੈਂ ਹੋਸ਼ ਵਿੱਚ ਆਇਆ ਤਾਂ ਮੈਂ ਘੋੜਾ ਗੱਡੀ ਲਿਆਉਣ ਵਾਲੇ ਆਦਮੀ ਤੋਂ ਪੁੱਛਿਆ ਕਿ ਮੇਰੇ ਬੇਟੇ ਦੀ ਇਹ ਹਾਲਤ ਕਿਵੇਂ ਹੋਈ ਹੈ। ਉਸ ਆਦਮੀ ਨੇ ਦੱਸਿਆ ਕਿ ਉਸ ਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਹੈ, ਉਸ ਦਾ ਕੰਮ ਸਿਰਫ ਲਾਸ਼ ਨੂੰ ਮੇਰੇ ਤੱਕ ਪਹੁੰਚਾਉਣਾ ਸੀ। ਮੈਂ ਸੋਚਿਆ ਕਿ ਸ਼ਾਇਦ ਉਸ ਵਿਧਵਾ ਔਰਤ ਨੇ ਮੈਨੂੰ ਸਜ਼ਾ ਦੇਣ ਲਈ ਮੇਰੇ ਬੇਟੇ ਨੂੰ ਕਤਲ ਕਰ ਦਿੱਤਾ ਹੋਵੇਗਾ, ਪਰ ਫਿਰ ਮੈਨੂੰ ਯਾਦ ਆਇਆ ਕਿ ਉਹ ਔਰਤ ਤਾਂ ਖੁਦ ਹੀ ਬਹੁਤ ਮੁਸੀਬਤਾਂ ਵਿੱਚ ਸੀ, ਉਹ ਜ਼ਿਆਦਾ ਤੋਂ ਜ਼ਿਆਦਾ ਕਾਜੀ ਕੋਲ ਸ਼ਿਕਾਇਤ ਕਰ ਸਕਦੀ ਸੀ। ਸੋ ਮੈਂ ਸੋਚਾਂ ਵਿੱਚ ਪਿਆ ਹੋਇਆ ਸੀ ਤੇ ਭਾਰੀ ਦਿਲ ਕਰਕੇ ਮੈਂ ਆਪਣੇ ਜਿਗਰ ਦੇ ਟੁਕੜੇ ਨੂੰ ਆਪਣੇ ਹੱਥਾਂ ਨਾਲ ਦਫਨ ਕੀਤਾ। ਰੱਬ ਕਿਸੇ ਨੂੰ ਵੀ ਐਸਾ ਸਮਾਂ ਨਾ ਦਿਖਾਏ ਜਦੋਂ ਇੱਕ ਬਾਪ ਆਪਣੀ ਔਲਾਦ ਨੂੰ ਦਫਨਾਵੇ। ਹੁਣ ਉਹ ਪਾਠਸ਼ਾਲਾ ਹੀ ਇੱਕ ਅਜਿਹੀ ਜਗ੍ਹਾ ਸੀ ਜਿੱਥੇ ਮੈਨੂੰ ਆਪਣੇ ਬੇਟੇ ਦੀ ਮੌਤ ਦੀ ਅਸਲ ਵਜ੍ਹਾ ਪਤਾ ਲੱਗ ਸਕਦੀ ਸੀ, ਜਿੱਥੇ ਉਹ ਆਪਣੀ ਪੜ੍ਹਾਈ ਕਰ ਰਿਹਾ ਸੀ। ਮੇਰੀ ਬਸਤੀ ਤੋਂ ਪਾਠਸ਼ਾਲਾ ਦੋ ਦਿਨ ਦੀ ਦੂਰੀ ਤੇ ਸੀ। ਸੋ ਅਗਲੇ ਦਿਨ ਜਦੋਂ ਮੈਂ ਸਫ਼ਰ ਤੇ ਨਿਕਲਣ ਲਈ ਤਿਆਰ ਖੜ੍ਹਾ ਸੀ ਤਾਂ ਅਚਾਨਕ ਉਹੀ ਸੁਨੇਹਾਕਾਰ ਫਿਰ ਤੋਂ ਆ ਗਿਆ ਜੋ ਕਿ ਰੋਜ਼ ਚਿੱਠੀ ਲੈ ਕੇ ਆਉਂਦਾ ਸੀ। ਅੱਜ ਮੈਂ ਸੋਚਿਆ ਕਿ ਕਦੋਂ ਤੱਕ ਹਾਲਾਤਾਂ ਤੋਂ ਭੱਜਾਂਗਾ, ਹੁਣ ਤਾਂ ਮੈਂ ਆਪਣਾ ਬੇਟਾ ਵੀ ਗਵਾ ਦਿੱਤਾ ਹੈ। ਇਸ ਲਈ ਮੈਂ ਸੁਨੇਹਾਕਾਰ ਨੂੰ ਕਿਹਾ ਕਿ ਲਿਆਓ, ਇਹ ਚਿੱਠੀ ਮੈਨੂੰ ਦੇ ਦਿਓ। ਉਸਨੇ ਉਹ ਖਤ ਮੇਰੇ ਹਵਾਲੇ ਕੀਤਾ। ਜਦੋਂ ਮੈਂ ਖਤ ਖੋਲ੍ਹ ਕੇ ਪੜ੍ਹਨ ਲੱਗਾ ਤਾਂ ਮੇਰੀ ਹਾਲਤ ਹੋਰ ਵੀ ਖਰਾਬ ਹੋ ਗਈ। ਇੰਨਾ ਕਹਿ ਕੇ ਹਾਮਦ ਇੱਕ ਵਾਰ ਫਿਰ ਰੁਕ ਗਿਆ ਤੇ ਆਪਣੇ ਹੰਝੂ ਪੂੰਝਦਾ ਹੋਇਆ ਕਹਿਣ ਲੱਗਾ, ਹਜ਼ੂਰ, ਮੈਂ ਅਜੇ ਵੀ ਇਹੀ ਸਮਝ ਰਿਹਾ ਸੀ ਕਿ ਉਸ ਔਰਤ ਨੇ ਕਾਜੀ ਕੋਲ ਮੇਰੀ ਸ਼ਿਕਾਇਤ ਕੀਤੀ ਹੋਏਗੀ ਤੇ ਇਹ ਖਤ ਕਾਜੀ ਵੱਲੋਂ ਮੈਨੂੰ ਸੱਦੇ ਦਾ ਪੈਗਾਮ ਹੈ। ਪਰ ਜਦੋਂ ਮੈਂ ਖਤ ਖੋਲ੍ਹ ਕੇ ਪੜ੍ਹਨ ਲੱਗਾ ਤਾਂ ਮੇਰੇ ਦਿਲ ਤੇ ਦਿਮਾਗ ਉੱਤੇ ਇੱਕ ਅਜਿਹਾ ਸਦਮਾ ਛਾ ਗਿਆ ਜਿਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਉਸ ਖਤ ਵਿੱਚ ਲਿਖਿਆ ਸੀ ਕਿ ਅੱਬਾ ਜਾਨ, ਮੈਂ ਕੁਝ ਦਿਨਾਂ ਤੋਂ ਬਹੁਤ ਬਿਮਾਰ ਹਾਂ। ਮੈਨੂੰ ਇੱਕ ਅਜੀਬ ਬਿਮਾਰੀ ਨੇ ਘੇਰ ਲਿਆ ਹੈ। ਸਵੇਰੇ ਸਵੇਰੇ ਮੇਰੀ ਕਮਰ ਤੇ ਖੂਨ ਨਾਲ ਭਰੇ ਫੋੜੇ ਬਣ ਜਾਂਦੇ ਨੇ ਤੇ ਸ਼ਾਮ ਤੱਕ ਉਹ ਫਟਣ ਨਾਲ ਮੇਰੀ ਕਮਰ ਚੋਂ ਖੂਨ ਵਹਿਣ ਲੱਗਦਾ ਹੈ। ਅੱਬਾ ਜਾਨ, ਮੈਂ ਬਹੁਤ ਤਕਲੀਫ ਵਿੱਚ ਹਾਂ। ਮੈਂ ਤੁਹਾਡੇ ਕੋਲ ਆ ਕੇ ਇਸ ਬਿਮਾਰੀ ਦਾ ਇਲਾਜ ਕਰਵਾਉਣਾ ਚਾਹੁੰਦਾ, ਜਾਂ ਫਿਰ ਤੁਸੀਂ ਅੱਜ ਹੀ ਮੇਰੇ ਕੋਲ ਆ ਜਾਓ। ਮੈਨੂੰ ਉਮੀਦ ਹੈ ਕਿ ਤੁਹਾਡੇ ਤੱਕ ਇਹ ਖਤ ਜਲਦੀ ਪਹੁੰਚੇਗਾ ਤੇ ਮੇਰਾ ਇਹ ਇੰਤਜ਼ਾਰ ਖਤਮ ਹੋ ਜਾਏਗਾ। ਹਜ਼ੂਰ, ਹੁਣ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਦਰਅਸਲ ਉਹ ਖਤ ਮੇਰੇ ਬੇਟੇ ਨੇ ਭੇਜਿਆ ਸੀ। ਉਹ ਸੁਨੇਹਾਕਾਰ ਦਸ ਦਿਨ ਤੱਕ ਮੇਰੇ ਦਰਵਾਜ਼ੇ ਤੇ ਆਉਂਦਾ ਰਿਹਾ ਤੇ ਮੈਂ ਪਾਗਲ ਇਹ ਸਮਝਦਾ ਰਿਹਾ ਕਿ ਇਸ ਔਰਤ ਨੇ ਕਾਜੀ ਕੋਲ ਮੇਰੀ ਸ਼ਿਕਾਇਤ ਕੀਤੀ ਹੈ। ਹਜ਼ੂਰ, ਉਸ ਮਜ਼ਲੂਮ ਵਿਧਵਾ ਨੇ ਦਰਅਸਲ ਕਾਜੀ ਕੋਲ ਨਹੀਂ, ਸਗੋਂ ਉਸ ਰੱਬ ਦੇ ਕੋਲ ਸ਼ਿਕਾਇਤ ਕੀਤੀ ਸੀ ਜੋ ਸਭ ਤੋਂ ਵੱਡਾ ਇਨਸਾਫ ਕਰਨ ਵਾਲਾ ਹੈ। ਮੈਂ ਸ਼ਹਿਰ ਦੇ ਕਾਜੀ ਤੋਂ ਤਾਂ ਭੱਜ ਸਕਦਾ ਸੀ, ਪਰ ਉਸ ਖੁਦਾ ਦੀ ਗ੍ਰਿਫਤ ਤੋਂ ਕਿਵੇਂ ਬਚਦਾ ਜੋ ਪੂਰੀ ਕਾਇਨਾਤ ਦਾ ਮਾਲਕ ਹੈ। ਹੁਣ ਮੈਨੂੰ ਆਪਣੇ ਗੁਨਾਹ ਇੱਕ ਇੱਕ ਕਰਕੇ ਯਾਦ ਆਉਣ ਲੱਗੇ। ਇਸ ਗਰੀਬ ਪਰਿਵਾਰ ਦੀ ਹਾਅ ਨੇ ਮੇਰਾ ਐਸਾ ਹਾਲ ਕੀਤਾ ਕਿ ਮੈਨੂੰ ਆਪਣੇ ਬੇਟੇ ਦਾ ਭੇਜਿਆ ਹੋਇਆ ਖਤ ਵੀ ਸਮੇਂ ਤੇ ਪੜ੍ਹਨਾ ਨਸੀਬ ਨਾ ਹੋਇਆ। ਹਜ਼ੂਰ, ਉਹ ਦਿਨ ਹੈ ਤੇ ਅੱਜ ਦਾ ਦਿਨ ਮੈਂ ਸ਼ਹਿਰ ਦੀਆਂ ਗਲੀਆਂ ਵਿੱਚ ਸਬਕ ਦਾ ਪਾਤਰ ਬਣ ਕੇ ਫਿਰਦਾ ਵਾਂ। ਮੈਂ ਲਾਲਚ ਤੇ ਜ਼ੁਲਮ ਦੇ ਖੂਹ ਵਿੱਚ ਡਿੱਗਿਆ ਹੋਇਆ ਉਹਨਾਂ ਹੈਵਾਨਾਂ ਵਿੱਚੋਂ ਇੱਕ ਸੀ ਜਿਸ ਨੂੰ ਦੂਜਿਆਂ ਦੀਆਂ ਜ਼ਖਮੀ ਕਮਰਾਂ ਦੇਖ ਕੇ ਸਕੂਨ ਤੇ ਰਾਹਤ ਮਹਿਸੂਸ ਹੁੰਦੀ ਸੀ।
ਗਰੀਬਾਂ ਤੇ ਕਮਜ਼ੋਰਾਂ ਦੇ ਜਿਸਮ ਤੋਂ ਖੂਨ ਵਗਦਿਆਂ ਹੋਇਆਂ ਵੇਖ ਕੇ ਖੁਸ਼ ਹੋਣ ਵਾਲਾ ਮੈਂ ਜ਼ਾਲਮ ਅੱਜ ਇਸ ਹਾਲਤ ਵਿੱਚ ਹਾਂ ਕਿ ਜਦੋਂ ਤੱਕ ਮੈਂ ਆਪਣੀ ਕਮਰ ਤੋਂ ਖੂਨ ਵਗਦਿਆਂ ਨਾ ਦੇਖ ਲਵਾਂ, ਮੈਨੂੰ ਚੈਨ ਨਹੀਂ ਆਉਂਦਾ। ਹਜ਼ੂਰ, ਇੱਥੇ ਮੇਰੀ ਕਹਾਣੀ ਖਤਮ ਹੁੰਦੀ ਹੈ। ਹੁਣ ਤੁਸੀਂ ਦੱਸੋ ਕਿ ਮੈਂ ਇਸ ਗੱਲ ਦਾ ਹੱਕਦਾਰ ਨਹੀਂ ਹਾਂ ਕਿ ਸਭ ਦੇ ਸਾਹਮਣੇ ਚੁਰਾਹੇ ਦੇ ਵਿਚਕਾਰ ਮੈਨੂੰ ਕੋੜੇ ਮਾਰ-ਮਾਰ ਕੇ ਜ਼ਖਮੀ ਕੀਤਾ ਜਾਵੇ? ਜਦੋਂ ਹਾਮਦ ਦੀ ਦਾਸਤਾਨ ਮੁਕੰਮਲ ਹੋਈ ਤਾਂ ਦਰਬਾਰ ਵਿੱਚ ਇੱਕ ਸੰਨਾਟਾ ਛਾਇਆ ਹੋਇਆ ਸੀ। ਕਿਸੇ ਦਾ ਚਿਹਰਾ ਹੰਝੂਆਂ ਨਾਲ ਭਿੱਜਿਆ ਹੋਇਆ ਸੀ ਤੇ ਕਿਸੇ ਦਾ ਗੁੱਸੇ ਦੇ ਨਾਲ ਲਾਲ। ਫਿਰ ਬਾਦਸ਼ਾਹ ਨੇ ਹਾਮਦ ਨੂੰ ਸਮਝਾਉਂਦਿਆਂ ਹੋਇਆਂ ਕਿਹਾ, ਹਾਮਿਦ, ਤੇਰੀ ਦਾਸਤਾਨ ਸਿੱਖਿਆਦਾਇਕ ਹੈ। ਤੂੰ ਜੋ ਜ਼ੁਲਮ ਕੀਤੇ, ਉਸ ਦੀ ਸਜ਼ਾ ਤੈਨੂੰ ਮਿਲ ਚੁੱਕੀ ਹੈ। ਹੁਣ ਦਰਗਾਹ ਦਾ ਮਾਮਲਾ ਤੇਰਾ ਤੇ ਰੱਬ ਦਾ ਹੈ। ਇਸ ਲਈ ਤੂੰ ਖੁਦ ਤੇ ਜ਼ੁਲਮ ਕਰਕੇ ਹੋਰ ਗੁਨਾਹ ਇਕੱਠੇ ਨਾ ਕਰ, ਕਿਉਂਕਿ ਰੱਬ ਬਿਲਕੁਲ ਨਹੀਂ ਚਾਹੁੰਦਾ ਕਿ ਇਨਸਾਨ ਆਪਣੀ ਹੀ ਜਾਨ ਤੇ ਜ਼ੁਲਮ ਕਰੇ। ਹੁਣ ਮੇਰਾ ਤੈਨੂੰ ਇੱਕ ਮਸ਼ਵਰਾ ਹੈ ਕਿ ਆਪਣੀ ਰਾਹਤ ਤੇ ਚੈਨ ਦੀ ਖਾਤਰ ਉਹ ਦੌਲਤ ਜਿਸ ਦੇ ਲਾਲਚ ਨੇ ਤੈਨੂੰ ਇਹਨਾਂ ਹਾਲਾਤਾਂ ਵਿੱਚ ਪਾਇਆ ਹੈ, ਉਸੇ ਦੌਲਤ ਨੂੰ ਗਰੀਬਾਂ ਦੀ ਭਲਾਈ ਤੇ ਖਰਚ ਕਰ। ਬੇਸ਼ੱਕ ਉਹ ਰੱਬ ਬਹੁਤ ਹੀ ਰਹਿਮਦਿਲ ਤੇ ਤੌਬਾ ਕਬੂਲ ਕਰਨ ਵਾਲਾ ਹੈ। ਉਹਦੀ ਰਹਿਮਤ ਦਾ ਕੋਈ ਸਿਰਾ ਨਹੀਂ ਹੈ ਤੇ ਉਸ ਦਾ ਦਰਵਾਜ਼ਾ ਹਰ ਉਸ ਬੰਦੇ ਲਈ ਖੁੱਲ੍ਹਾ ਹੈ ਜੋ ਸੱਚੇ ਦਿਲ ਨਾਲ ਮਾਫੀ ਮੰਗਦਾ ਹੈ। ਜਦੋਂ ਇੱਕ ਬੰਦਾ ਆਪਣੇ ਗੁਨਾਹਾਂ ਤੇ ਪਛਤਾਵਾ ਕਰਦਾ ਹੈ ਤੇ ਆਪਣੇ ਰੱਬ ਦੇ ਸਾਹਮਣੇ ਭਰੀਆਂ ਅੱਖਾਂ ਨਾਲ ਜੋਦੜੀ ਕਰਦਾ ਹੈ, ਤਾਂ ਰੱਬ ਦੀ ਰਹਿਮਤ ਦਾ ਸਮੁੰਦਰ ਉਸ ਦੇ ਜੀਵਨ ਨੂੰ ਧੋ ਕੇ ਪਵਿੱਤਰ ਕਰ ਦਿੰਦਾ ਹੈ ਤੇ ਰੱਬ ਹਮੇਸ਼ਾ ਆਪਣੇ ਬੰਦਿਆਂ ਨੂੰ ਆਪਣੇ ਨੇੜੇ ਆਉਣ ਦਾ ਮੌਕਾ ਦਿੰਦਾ ਹੈ। ਸੋ ਦੋਸਤੋ, ਜਦੋਂ ਰੱਬ ਦੀ ਅਦਾਲਤ ਵਿੱਚ ਫੈਸਲਾ ਹੁੰਦਾ ਹੈ ਤਾਂ ਨਾ ਹੀ ਕਿਸੇ ਵਕੀਲ ਦੀ ਲੋੜ ਹੁੰਦੀ ਹੈ ਤੇ ਨਾ ਹੀ ਕਿਸੇ ਦਲੀਲ ਦੀ, ਸਿਰਫ ਕਰਮਾਂ ਦੀ ਗਵਾਹੀ ਹੀ ਕਾਫੀ ਹੁੰਦੀ ਹੈ। ਹਾਮਦ ਦੀ ਕਹਾਣੀ ਇਹ ਸਬਕ ਦਿੰਦੀ ਹੈ ਕਿ ਜ਼ੁਲਮ ਤੇ ਲਾਲਚ ਦੇ ਰਾਹਾਂ ਤੇ ਚੱਲਣ ਵਾਲਾ ਇਨਸਾਨ ਰੱਬ ਦੇ ਇਨਸਾਫ ਤੋਂ ਕਦੇ ਬਚ ਨਹੀਂ ਸਕਦਾ। ਹਰ ਦੌਲਤ, ਪਦਵੀ ਤੇ ਹੰਕਾਰ ਇੱਕ ਦਿਨ ਥੱਕ ਕੇ ਡਿੱਗ ਪੈਂਦੇ ਨੇ, ਪਰ ਰੱਬ ਦਾ ਇਨਸਾਫ ਅਦਿੱਖ ਹੁੰਦਿਆਂ ਵੀ ਹਮੇਸ਼ਾ ਹਾਜ਼ਰ ਰਹਿੰਦਾ ਹੈ। ਜਦੋਂ ਹਾਮਦ ਨੇ ਆਪਣੇ ਕੀਤੇ ਜ਼ੁਲਮਾਂ ਦਾ ਪਛਤਾਵਾ ਕੀਤਾ, ਉਸਨੇ ਇਹ ਸਮਝ ਲਿਆ ਕਿ ਖੁਦਾ ਆਪਣੀ ਰਹਿਮਤ ਦੇ ਦਰਵਾਜ਼ੇ ਕਦੇ ਬੰਦ ਨਹੀਂ ਕਰਦਾ। ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਜਦੋਂ ਤੱਕ ਇਨਸਾਨ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੁੰਦਾ, ਰੱਬ ਵੀ ਉਸ ਦੀ ਮਦਦ ਨਹੀਂ ਕਰਦਾ। ਜ਼ੁਲਮ ਕਰਨ ਨਾਲ ਮਿਲਣ ਵਾਲੀ ਖੁਸ਼ੀ ਇਨਸਾਨ ਦੀ ਜ਼ਿੰਦਗੀ ਵਿੱਚ ਅਜਿਹੀ ਅੱਗ ਲਗਾਉਂਦੀ ਹੈ ਜੋ ਉਸਦੇ ਆਪਣੇ ਸੁੱਖ ਚੈਨ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ। ਸੱਚਾਈ ਇਹ ਹੈ ਕਿ ਜਦੋਂ ਰੱਬ ਦੀ ਅਦਾਲਤ ਵਿੱਚ ਫੈਸਲਾ ਹੁੰਦਾ ਹੈ ਤਾਂ ਨਾ ਤਾਂ ਕੋਈ ਰਿਆਇਤ ਹੁੰਦੀ ਹੈ ਤੇ ਨਾ ਹੀ ਕੋਈ ਦੂਜਾ ਮੌਕਾ। ਇਸ ਲਈ ਆਪਣੇ ਕਰਮਾਂ ਨੂੰ ਸਫਾਈ ਨਾਲ ਜੀਓ, ਕਿਉਂਕਿ ਰੱਬ ਦੇ ਇਨਸਾਫ ਦਾ ਰਸਤਾ ਹਮੇਸ਼ਾ ਸੱਚਾ ਹੁੰਦਾ ਹੈ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਇਸ ਕਹਾਣੀ ਤੋਂ ਤੁਹਾਨੂੰ ਬਹੁਤ ਮਹੱਤਵਪੂਰਨ ਗੱਲਾਂ ਸਿੱਖਣ ਨੂੰ ਮਿਲੀਆਂ ਹੋਣਗੀਆਂ ਤੇ ਮੈਨੂੰ ਇਹ ਵੀ ਉਮੀਦ ਹੈ ਕਿ ਇਸ ਕਹਾਣੀ ਤੋਂ ਮਿਲੇ ਇੱਕ ਇੱਕ ਸਬਕ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਕੇ ਆਪਣੇ ਜੀਵਨ ਨੂੰ ਖੁਸ਼ਹਾਲ ਬਣਾਓਗੇ। ਸੋ ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ।